ਸਭ ਤੋਂ ਪਹਿਲਾਂ ਸਾਡੇ ਗੁਰੂਆਂ ਦਾ ਦਿੱਤਾ ਹੋਇਆ ਨਾਅਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਵੀਰ ਨੇ ਇੱਥੇ ਦੱਸਿਆ ਸੀਗਾ ਵੀ ਜਿਹੜਾ ਡੀਏਪੀ ਆਪਾਂ ਨੇ ਪਾਇਆ ਸੀਗਾ, ਉਹਦਾ ਸੈਂਪਲ ਫੇਲ ਹੋ ਗਏ। ਭਰਾਵੋ, ਕੱਲਾ ਸੈਂਪਲ ਫੇਲ ਹੋਣ ਦੇ ਨਾਲ ਜਿਹੜਾ ਸਾਡੇ ਕਿਸਾਨਾਂ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ, ਕਿਉਂਕਿ ਮੰਨ ਕੇ ਚੱਲੋ ਕਿੱਥੇ ਆਪਾਂ ਨੇ ਇੱਕ ਬੋਰੀ ਡੀਏਪੀ ਦੀ ਪਾਈ ਆ, ਉਹਦੇ ਵਿੱਚੋਂ ਭਰਾਵੋ ਜਿਹੜੇ ਉਹ ਸੈਂਪਲ ਲਏ ਗਏ ਨੇ, ਉਹਦੇ ਵਿੱਚ ਜਿਹੜਾ ਅਗਰ ਮਟੀਰੀਅਲ ਪਾਇਆ ਸੀਗਾ ਤਾਂ ਉਹ ਅੱਧਾ ਹੀ ਸੀਗਾ। ਉਹ ਮੰਨ ਲਓ ਵੀ ਆਪਾਂ ਅੱਧੀ ਬੋਰੀ ਕਣਕ ਦੇ ਵਿੱਚ ਪਾਈ ਆ, ਕਿਉਂਕਿ ਭਰਾਵੋ ਕਿੱਥੇ ਆਪਾਂ ਦੋ ਬੋਰੀਆਂ ਡੀਏਪੀ ਦੀਆਂ ਪਾਈਏ ਤਾਂ ਇੱਕ ਦਾ ਅਸਰ ਹੋਵੇ, ਕਿੱਥੇ ਆਪਾਂ ਇੱਕ ਪਾਈਏ ਤਾਂ ਅੱਧੀ ਦਾ ਹੋਵੇ। ਜੇ ਆਪਾਂ ਕਿਸਾਨ ਮੰਨ ਲਓ ਅੱਧੀ ਬੋਰੀ ਡੀਏਪੀ ਦੀ ਪੈ ਜੇ ਕਣਕ ਦੇ ਵਿੱਚ, ਤਾਂ ਪਹਿਲਾਂ ਉਹਦਾ ਮਨ ਹੀ ਨਹੀਂ ਖੜਦਾ ਵੀ ਯਾਰ ਅੱਧੀ ਬੋਰੀ ਡੀਏਪੀ ਦੀ ਪਈ ਹੈ, ਕੀ ਨਿਕਲੂਗੀ। ਪਰ ਭਰਾਵੋ ਫਿਰ ਵੀ ਉਹ ਜਿਹੜੀ ਕਣਕ ਸੀ, ਉਹਦਾ ਜਿਹੜਾ ਘਾਟਾ ਪਿਆ, ਉਹ ਸਾਨੂੰ ਬਹੁਤ ਵੱਡਾ ਝੱਲਣਾ ਪਿਆ। ਨਾਲੇ ਆਹ ਮੰਨ ਕੇ ਚੱਲੋ ਵੀ ਮੈਂ ਘੱਟੋ ਘੱਟ ਸੌ ਬੋਰੀ ਖਰੀਦੀ ਸੀ, ਸੌ ਬੋਰੀ ਖਰੀਦੀ ਆ ਤਾਂ ਉਹ ਇੱਕ ਲੱਖ ਤੀਹ ਹਜ਼ਾਰ ਦੀ ਬਣਦੀ ਆ। ਪਰ ਉਹਦੇ ਵਿੱਚੋਂ ਜਿਹੜੀ ਕੰਪਨੀ ਨੇ ਮੈਨੂੰ ਕੀ ਦਿੱਤਾ? ਸਿਰਫ ਪੈਂਹਠ ਹਜ਼ਾਰ ਰੁਪਏ ਦਾ ਡੀਏਪੀ ਦਿੱਤਾ। ਪੈਂਹਠ ਹਜ਼ਾਰ ਰੁਪਈਆ ਉਹ ਜਿਹੜੀਆਂ ਕੰਪਨੀਆਂ ਸੀ ਉਹ ਖਾ ਗਈ ਆ। ਆਮ ਲੋਕਾਂ ਨੂੰ ਲੱਗਦਾ ਗਾ ਵੀ ਡੀਏਪੀ ਦੇ ਜਿਹੜੇ ਸੈਂਪਲ ਫੇਲ ਹੋ ਗਏ, ਚਲੋ ਵੀ ਸੈਂਪਲ ਫੇਲ ਹੋ ਗਏ। ਭਰਾਵੋ, ਬਹੁਤ ਵੱਡਾ ਨੁਕਸਾਨ ਹੋਇਆ ਆਪਾਂ ਇਹਦੇ ਵਿੱਚ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਇਹਨਾਂ ਨਾਲ ਰਲ ਮਿਲ ਕੇ ਹੁੰਦਾ ਸਾਰਾ ਕੁਝ। ਜਿਹੜਾ ਇੱਥੇ ਵੱਡੀਆਂ ਕੰਪਨੀਆਂ ਨੇ, ਕੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਬਈ ਅਸੀਂ ਇਹਦੇ ਵਿੱਚ ਛਿਆਲੀ ਪਰਸੈਂਟ ਪਾ ਰਹੇ ਹਾਂ ਜਾਂ ਤੇਈ ਪਰਸੈਂਟ ਪਾ ਰਹੇ ਹਾਂ? ਪਰ ਭਰਾਵੋ, ਜਿਵੇਂ ਆਪ ਅੰਦੋਲਨ ਲੜ ਰਹੇ ਹਾਂ, ਜਿਹੜੀਆਂ ਕੰਪਨੀਆਂ ਨੇ ਤਾਂ ਉਹ ਤਾਣਾ ਬਾਣਾ ਸਾਰਾ ਇਹ ਇਕੱਠੇ ਹੀ ਆ, ਕੋਈ ਇੱਕ ਨਹੀਂ ਆ, ਜਿੰਨੇ ਵੀ ਇਹ ਰਲੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੀ ਖੇਤੀ ਆ, ਜੇ ਕਿਸਾਨਾਂ ਨੂੰ ਇਹਦੇ ਵਿੱਚੋਂ ਘਾਟਾ ਪਊਗਾ, ਇਹ ਤਾਂ ਹੀ ਛੱਡ ਕੇ ਪਾਸੇ ਹੋਣਗੇ। ਆਪਾਂ ਨੂੰ ਜਦੋਂ ਆਪਾਂ ਨੇ ਜਿੰਨਾ ਫਸਲ ਦੇ ਵਿੱਚ ਰੇਹ ਪਾਉਣਾ, ਉਦੋਂ ਅੱਧਾ ਪਾਇਆ ਗਿਆ, ਆਪੇ ਮੰਨ ਲਓ ਫਸਲ ਜਿਹੜਾ ਘੱਟ ਨਿਕਲਣਾ ਹੈ। ਜਿਵੇਂ ਕੱਲ੍ਹ ਇੱਕ ਵੀਰ ਕਹਿ ਰਿਹਾ ਸੀਗਾ ਬਈ ਅਸੀਂ ਮਰ ਬੇਸ਼ੱਕ ਜਾਈਏ, ਪਰ ਜਿਹੜੀਆਂ ਜ਼ਮੀਨਾਂ ਨੇ ਉਹ ਛੱਡਦੇ ਨਹੀਂ।
ਬੁਲਾਰੇ ਘੱਟ ਆ ਇੰਦਰਜੀਤ ਮੇਰਾ ਵਾਲਾ।
ਭਰਾਵੋ, ਇਹ ਆਪਣੇ ਦਿਮਾਗ ਦੀ ਗੱਲ ਆ ਵੀ ਛੱਡਦੇ ਨਹੀਂ। ਜਿੱਥੇ ਇਹਨਾਂ ਨੇ ਛਡਾਉਣ ਤੇ ਆਏ, ਉੱਥੇ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਅੱਜ ਜਿਹੜੇ ਸਾਡੇ ਬੱਚੇ ਆ, ਆਪਾਂ ਜਿਵੇਂ ਕਹਿੰਦੇ ਹਾਂ ਰੁੱਖ ਲਾਈਏ ਜਾਂ ਆਪਾਂ ਫਸਲ ਬੀਜੀਏ, ਜੇ ਉਹਦੀ ਨੀਂਹ ਥੱਲਿਓਂ ਵਧੀਆ ਹੋਊਗੀ ਤਾਂ ਹੀ ਕਰਕੇ ਆਪਾਂ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੋਂ ਵਧੀਆ ਝਾੜ ਲੈ ਸਕਦੇ ਆ। ਸਾਡੇ ਜਿਵੇਂ ਬੱਚੇ ਨੇ, ਜਦੋਂ ਆਪਾਂ ਉਹਨੂੰ ਸਕੂਲ ਦੇ ਵਿੱਚ ਪੜ੍ਹਨ ਭੇਜਦੇ ਆ ਤਾਂ ਉਹਦੇ ਭਰਾਵੋ ਕੋਈ ਉਹਦੇ ਪੜ੍ਹਾਈ ਨਹੀਂ ਹੁੰਦੀ, ਕੋਈ ਉਹਦੇ ਸੁਣਵਾਈ ਨਹੀਂ ਹੁੰਦੀ, ਕਿਉਂਕਿ ਮਾਸਟਰਾਂ ਨੂੰ ਹੁੰਦਾ। ਜਿਹੜੀ ਸਾਡੀ ਸਰਕਾਰ ਆ, ਉਹਨੇ ਕਹਤਾ ਤੇ ਮੰਨ ਲਓ ਅੱਠ ਨੂੰ ਲਾ ਕੇ ਬੋਰਡ ਦਾ ਪੇਪਰ ਹੁੰਦਾ ਸੀਗਾ, ਉਹ ਬੋਰਡ ਦੇ ਪੇਪਰ ਤੋਂ ਕਿਸੇ ਨੂੰ ਵੀ ਫੇਲ ਨਹੀਂ ਕਰਨਾ। ਅੱਠ ਨੂੰ ਲਾ ਕੇ ਬੋਰਡ ਦਾ ਪੇਪਰ ਹੁੰਦਾ ਸੀਗਾ, ਉਹਦੇ ਵਿੱਚ ਉਹ ਕਹਿੰਦਾ ਵੀ ਉਹਨੂੰ ਕਿਸੇ ਨੂੰ ਫੇਲ ਨਹੀਂ ਕਰਨਾ, ਕਿਉਂਕਿ ਭਰਾਵੋ, ਜਦੋਂ ਕਿਸੇ ਨੂੰ ਫੇਲ ਹੀ ਨਹੀਂ ਕਰਨਾ ਤਾਂ ਮਾਸਟਰਾਂ ਨੂੰ ਪੜ੍ਹਾਉਣ ਦੀ ਕੀ ਲੋੜ ਹੈ, ਜਵਾਕਾਂ ਨੂੰ ਪੜ੍ਹਨ ਦੀ ਕੀ ਲੋੜ ਹੈ? ਪਰ ਇੱਥੇ ਵੀ ਸਾਡੇ ਮੰਨ ਲਓ ਚਾਲ ਚੱਲੀ ਜਾਂਦੀ ਆ ਵੀ ਜਿਵੇਂ ਜੇ ਬੱਚੇ ਪੜ੍ਹਨਗੇ ਨਹੀਂ ਤਾਂ ਗਾਹਾਂ ਜਾ ਕੇ ਉਹ ਦਸਵੀਂ ਦਾ ਪੇਪਰ ਦੇਣਗੇ, ਬਾਰ੍ਹਵੀਂ ਦੇ ਦੇਣਗੇ, ਤਾਂ ਉੱਥੇ ਜਾ ਕੇ ਉਹ ਮੰਨ ਲਓ ਵੀ ਉਹਨਾਂ ਨੇ ਪਾਸ ਨਹੀਂ ਹੋਣਾ, ਵੀ ਇਹ ਅਨਪੜ੍ਹ ਰਹਿਣਾ, ਅਨਪੜ੍ਹ ਰਹਿਣ ਦੇ ਨਾਲ ਨਾਲ ਵੀ ਇਹ ਮੰਨ ਲਓ ਵੀ ਇੱਥੇ ਤੁਰੇ ਫਿਰਨ। ਪਰ ਭਰਾਵੋ, ਸਾਡੇ ਤੇ ਬੁਰੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ। ਜਿਵੇਂ ਵੀ ਆਪਣੇ ਹੁਣ ਹਰ ਇੱਕ ਬੱਚੇ ਦੇ ਦਿਮਾਗ 'ਚ ਇਹ ਗੱਲ ਪਾਈ ਜਾਂਦੀ ਆ ਵੀ ਇਹ ਬਾਰ੍ਹਵੀਂ ਕਰ ਲਈ ਜਾਂ ਦਸਵੀਂ ਕਰ ਲਈ, ਉਸ ਤੋਂ ਬਾਅਦ ਪੜ੍ਹਾਈ ਵਿੱਚ ਕੱਢਾਂਗੇ, ਬਾਹਰ ਨੂੰ ਜਾਵਾਂਗੇ। ਭਰਾਵੋ, ਇਹ ਗੱਲ ਆਪਾਂ ਨੂੰ ਵੀ ਸੋਚਣੀ ਪੈਣੀ ਹੈ, ਕਿਉਂਕਿ ਆਪਾਂ ਵੱਡੀਆਂ ਲੜਾਈਆਂ ਲੜਦੇ ਹਾਂ ਵੀ ਅਸੀਂ ਪੰਜਾਬ ਬਚਾਉਣਾ ਹੈ, ਅਸੀਂ ਜ਼ਮੀਨਾਂ ਬਚਾਉਣੀਆਂ ਨੇ। ਕਿਹਦੀ ਖਾਤਰ ਬਚਾਉਂਦੇ ਜ਼ਮੀਨਾਂ? ਜਦੋਂ ਤੁਹਾਡੇ ਬੱਚੇ ਨਾ ਰਹੇ ਤੇ ਕੀ ਕਰੋਗੇ ਜ਼ਮੀਨਾਂ ਰੱਖ ਕੇ? ਭਰਾਵੋ, ਬੱਚਿਆਂ ਨੂੰ ਕਹੋ ਕਿ ਪੜ੍ਹਾਈ ਵਧੀਆ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਜਿਹੜੇ ਮੰਨ ਲਓ ਵੀ ਬੱਚੇ ਹੋਣਗੇ, ਉਹ ਥਾਣੇਦਾਰ ਹੋਊਗਾ, ਕੋਈ ਐਸਐਸਪੀ ਹੋਊਗਾ, ਕੋਈ ਜ਼ਿਮੀਂਦਾਰ ਹੋਊਗਾ, ਕੋਈ ਮੰਨ ਲਓ ਡੀਸੀ ਹੋਊਗਾ। ਪਰ ਭਰਾਵੋ, ਸਾਡੇ ਤੇ ਇਹ ਵੀ ਚਾਲਾਂ ਚੱਲੀਆਂ ਜਾਂਦੀਆਂ, ਕਿਉਂਕਿ ਜਿਹੜੇ ਆਪਣੇ ਪੰਜਾਬ ਦੇ ਬੱਚੇ ਆ, ਉਹਨਾਂ ਨੂੰ ਘੱਟ ਪੜ੍ਹਨ ਦੇ ਕਾਰਨ ਆਪਾਂ ਬਾਹਰ ਨੂੰ ਭੇਜੀ ਜਾਂਦੇ ਆ। ਉਹ ਜਿਹੜੇ ਬਾਹਰਲੇ ਨੇ, ਉੱਥੇ ਆਪ ਕਿਸੇ ਦੇ ਵੀਡੀਓ ਆਉਂਦੀਆਂ ਨੇ, ਜਦੋਂ ਪੱਕੇ ਪੇਪਰ ਹੁੰਦੇ ਆ ਯੂਪੀ ਦੇ ਵਿੱਚ ਜਾਂ ਬਿਹਾਰ ਦੇ ਵਿੱਚ, ਉੱਥੇ ਭਰਾਵੋ ਬੈਗਾਂ ਰੱਖ ਕੇ ਪੂਰੇ ਜਵਾਕ ਪੇਪਰ ਕਰਦੇ ਆ। ਉਹ ਜਦੋਂ ਬੈਗਾਂ ਰੱਖ ਕੇ ਪੂਰੇ ਪੇਪਰ ਕਰਦੇ ਆ ਤਾਂ ਉਹਨਾਂ ਨੂੰ ਪੂਰੇ ਦੇ ਪੂਰੇ ਨੰਬਰ ਆਉਂਦੇ ਆ। ਜਿਹੜੇ ਆਪਣੇ ਵਾਲੇ ਆ, ਇਹਨਾਂ ਦੇ ਬਾਹਰੋਂ ਲਿਆ ਕੇ ਬੰਦੇ ਛੱਡੇ ਜਾਂਦੇ ਆ ਵੀ ਕੋਈ ਨਕਲ ਨਾ ਮਾਰੇ। ਵੀ ਭਰਾਵੋ, ਜਦੋਂ ਨਕਲ ਨਹੀਂ ਮਾਰੀਏ ਤਾਂ ਆਪਣੇ ਵਾਲੇ ਨੇ ਜਿਹੜੇ, ਉਹਨਾਂ ਦੇ ਨੰਬਰ ਥੋੜੇ ਹੁੰਦੇ ਆ, ਤਾਂ ਹੀ ਕਰਕੇ ਆਪਣੇ।